ਸੋਸ਼ਲ ਮੀਡੀਆ ਤੇ ਤੁਸੀਂ ਇੱਕ ਵੀਡੀਓ ਵਾਇਰਲ ਦੀ ਹੁੰਦੀ ਦੇਖੀ ਹੋਣੀ ਹੈ, ਜਿਹਦੇ ਵਿੱਚ ਇੱਕ ਵੀਰ ਆਪਣੀ ਘਰਵਾਲੀ ਨੂੰ ਕਿਸੇ ਦੇ ਨਾਲ ਭੇਜ ਰਿਹਾ ਹੈਗਾ। ਉਹ ਵੀਰ ਸਾਡੇ ਨਾਲ ਮੌਜੂਦ ਨੇ, ਆਪਾਂ ਉਹਨਾਂ ਨੂੰ ਪੁੱਛਦੇ ਹਾਂ ਵੀ ਇਹ ਕੀ ਕਾਰਨ ਬਣਿਆ, ਕਿਉਂ ਉਹਨਾਂ ਨੂੰ ਇਹ ਕਦਮ ਚੱਕਣਾ ਪਿਆ ਕਿ ਉਹਨਾਂ ਨੂੰ ਆਪਣੀ ਘਰਵਾਲੀ ਨੂੰ ਕਿਸੇ ਗੈਰ ਮਰਦਾਂ ਨਾਲ ਭੇਜਣਾ ਪਿਆ। ਬਾਈ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਹਾਂ, ਸਭ ਤੋਂ ਪਹਿਲਾ ਸਵਾਲ ਇਹੀ ਆ ਬਾਈ ਜੀ ਵੀ ਇਹ ਕਾਰਨ ਕਿਉਂ ਬਣਿਆ ਇਹ? ਜੋ ਇਹ ਕੀਤਾ ਤੁਸੀਂ, ਵੀ ਇਹ ਕੀ ਸੋਚ ਕੇ ਕੀਤਾ ਤੁਸੀਂ?
ਅਹ ਸੋਚ ਕੇ ਤਾਂ ਹੁਣ ਹਰੇਕ ਕੋਈ ਨਹੀਂ ਚਾਹੁੰਦਾ ਜੀ ਮੇਰਾ ਘਰ ਬਰਬਾਦ ਹੋਵੇ, ਪਰ ਕਹਿੰਦਾ ਨਾ ਜੀ ਪਾਣੀ ਸਿਰ ਤੋਂ ਟੱਪ ਜੇ ਫਿਰ ਬੰਦੇ ਨੂੰ ਪਿੱਛੇ ਪੈਰ ਪੱਟ ਲੈਣੇ ਚਾਹੀਦੇ ਆ, ਹਨਾ?
ਹੂੰ। ਜੀ।
ਅਸਲ 'ਚ ਮੈਨੂੰ ਨਹੀਂ ਪਤਾ ਸੀ ਮੇਰੀ ਪਿੱਠ ਪਿੱਛੇ ਕੀ ਚੱਲ ਰਿਹਾ ਕੀ ਨਹੀਂ। ਮੈਨੂੰ ਕੁਝ ਬੰਦਿਆਂ ਨੇ, ਯਾਨੀ ਕਿ ਆਪਣੇ ਮਹੱਲੇ ਚੋਂ ਕਿਸੇ ਨੇ ਹਿੰਟਾਂ ਦਿੱਤੀਆਂ ਜਾਂ ਕਿਹਾ, ਮੈਂ ਯਕੀਨ ਨਹੀਂ ਕੀਤਾ ਕਿਸੇ ਤੇ।
ਹੂੰ। ਜੀ।
ਜੇ ਇਹਨਾਂ ਨੂੰ ਮੈਂ ਇਕੱਠਾ ਕੀਤਾ ਵੀ ਹਾਂ ਤੁਹਾਡੀਆਂ ਗੱਲਾਂ ਆ ਰਹੀਆਂ, ਜੇ ਪੁੱਛੇ, ਉਸ ਨੇ ਇਹ ਗੱਲ ਕਹੀ, ਕਹਿੰਦਾ ਮੇਰੀ ਭੈਣ ਆ, ਮੇਰੀ ਮਾਂ ਹੈ, ਕਹਿੰਦਾ।
ਹੂੰ।